ਸਤਿ ਸ਼੍ਰੀ ਅਕਾਲ ਜੀ। ਅੱਜ ਯੋਗਾ ਦਿਵਸ ਆ। ਦੋ- ਯੋਗਾ ਦਿਵਸ ਦੇ ਜਿਹੜਾ ਅੱਜ ਛੋਟੇ ਬੱਚਿਆਂ ਨੂੰ ਜਿਹੜਾ ਅਹ, ਜਿਹੜੇ ਇੱਥੇ ਦੇ ਸੀਨੀਅਰ ਸੀਗੇ, ਜਿਹੜੇ ਫੌਜ ਜਗਤਾਰ ਫੌਜੀ।
ਦੇਖੋ, ਇਹਦੇ ਚ ਇਸ ਤਰ੍ਹਾਂ ਹੈਗਾ, ਜਿਹੜਾ ਵੀ ਆਪਣਾ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਯੋਗਾ ਡੇ ਸ਼ੁਰੂ ਕੀਤਾ ਗਿਆ, ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਜੋ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਇਸ ਵਾਸਤੇ ਨਸ਼ਿਆਂ ਵਿੱਚ ਲੱਗੀ ਹੋਈ ਹੈ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਵੀ ਯੋਗਾ ਨੂੰ ਅਪਣਾਉਣ, ਸਵੇਰੇ ਆਪਣੇ ਵਾਸਤੇ ਟਾਈਮ ਕੱਢਣ, ਅੱਧਾ ਘੰਟਾ, ਘੰਟਾ, ਜਿੰਨਾ ਵੀ ਕੱਢ ਸਕਦੇ ਆ, ਤਾਂ ਕਿ ਆਪਣੇ ਆਪ ਨੂੰ ਮੈਂਟਲੀ ਔਰ ਫਿਜ਼ੀਕਲੀ ਦੋਨੇ ਤਰੀਕੇ ਨਾਲ ਉਹ ਸਵਸਥ ਰੱਖ ਸਕਣ।
ਦੇਖੋ ਵੀ ਛੋਟੇ ਬੱਚੇ ਜਿਹੜੇ ਅੱਜ ਕੱਲ੍ਹ ਦੇ ਆ ਜਿਹੜੇ, ਉਹ ਵੀ ਹੁਣ ਇਸ ਜਗ੍ਹਾ ਤੇ ਪਹੁੰਚੇ ਆ। ਸ਼ਾਮ ਨੂੰ ਜਿਹੜੇ ਫੌਜੀ ਜਗਤਾਰ ਫੌਜੀ ਦੇ ਰਿਟਾਇਰਮੈਂਟ ਹੋਏ ਨੇ ਫੌਜ ਦੇ ਵਿੱਚੋਂ, ਉਹ ਛੋਟੇ ਬੱਚਿਆਂ ਨੂੰ ਫ੍ਰੀ ਸਿਖਲਾਈ ਦਿੰਦੇ ਆ। ਉਹਨਾਂ ਵਿੱਚ ਇਹ ਚੀਜ਼ ਦੇ ਵਿੱਚ ਆਉਣਾ ਚਾਹੀਦਾ ਬੱਚਿਆਂ ਨੂੰ। ਜਿਹੜੇ ਨੌਜਵਾਨ ਆ ਜਿਹੜੇ ਗਲਤ ਰਾਹਾਂ ਤੇ ਜਾਂਦੇ ਪਏ ਆ, ਉਹ ਆ ਕੇ ਇੱਥੇ ਫ੍ਰੀ ਜਿਹੜੀ ਆ ਕਾਸਟ, ਜਿਹੜਾ ਕੋਈ ਪੈਸਾ ਨਹੀਂ ਲੈਂਦੇ ਗੇ, ਫ੍ਰੀ ਟ੍ਰੇਨਿੰਗ ਦੇ ਰਹੇ, ਇੱਥੇ ਇਹ ਚੀਜ਼ ਨੂੰ ਪਹੁੰਚਣਾ ਚਾਹੀਦਾ।
ਬਿਲਕੁਲ ਜੀ, ਪਹਿਲਾਂ ਤਾਂ ਫੌਜੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਐਡਾ ਵ- ਵਧੀਆ ਉਪਰਾਲਾ ਸ਼ੁਰੂ ਕੀਤਾ। ਔਰ ਮੇਰਾ ਖਿਆਲ ਹੈ ਵੀ ਸਾਦਿਕ ਤੇ ਸਾਦਿਕ ਦੇ ਆਸ-ਪਾਸ ਦੇ ਇਲਾਕੇ ਦੇ ਜਿੰਨੇ ਵੀ ਲੋਕ ਹੈਗੇ ਆ, ਬੱਚੇ ਖਾਸ ਕਰਕੇ, ਨੌਜਵਾਨ ਖਾਸ ਕਰਕੇ, ਉਹਨਾਂ ਨੂੰ ਇਹਦੇ ਵਿੱਚ ਜ਼ਰੂਰ ਪਾਰਟਿਸਿਪੇਟ ਕਰਨਾ ਚਾਹੀਦਾ ਤਾਂ ਕਿ ਆਪਣੇ ਫਿਜ਼ੀਕਲੀ ਔਰ ਮੈਂਟਲੀ ਸਟਰੋਂਗ ਰਹਿ ਸਕਣ ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਨਸ਼ਿਆਂ ਤੋਂ ਦੂਰ ਰਹਿ ਸਕਦੇ ਆ।
ਤੁਸੀਂ ਕਿੱਦਾਂ ਦੇ ਤੁਸੀਂ ਨੌਜਵਾਨ ਆ, ਤੁਸੀਂ ਇਸ ਚੀਜ਼ ਤੋਂ ਕਿੱਦਾਂ ਅਪਡੇਟ ਕਰਦੇ ਹੋ ਇਹਦੇ ਲਈ?
ਨਹੀਂ, ਜੇ ਅੱਜ ਕੱਲ੍ਹ ਦੀ ਗੱਲ ਕਰੀਏ, ਨਸ਼ਿਆਂ ਦਾ ਦੌਰ ਜਿਹੜਾ ਚੱਲ ਰਿਹਾ ਤੇ ਉਹਨੂੰ ਦੇਖਦੇ ਹੋਏ ਜੇ ਅੱਜ ਯੂਥ ਜਿਹੜਾ ਪਾਰਕ ਦੇ ਵਿੱਚ ਆਊਗਾ ਤੇ ਇੱਕ ਦੂਸਰੇ ਨੂੰ ਦੇਖ ਕੇ ਜਦੋਂ ਉਹ ਬਿਜ਼ੀ ਹੋਣਗੇ ਕਿਸੇ ਨਾ ਕਿਸੇ ਪਾਸੇ ਤੇ ਆਟੋਮੈਟਿਕਲੀ ਉਹਨਾਂ ਦਾ ਧਿਆਨ ਉਧਰ ਨਹੀਂ ਜਾਊਗਾ। ਤੇ ਬਾਕੀ ਹੈਲਥ ਦੇ ਲਈ ਗੱਲ ਕਰੀਏ, ਜਿਵੇਂ ਅੱਜ ਯੋਗਾ ਡੇ ਮਨਾਇਆ, ਅੱਜ ਉਹ ਸਾਡੇ ਸਾਦਿਕ ਦੀਆਂ ਮਹਾਨ ਸ਼ਖਸੀਅਤਾਂ ਉਹ ਵੀ ਇੱਥੇ ਪਹੁੰਚੀਆਂ ਤੇ ਯੂਥ ਵੀ ਸਾਰਾ ਇੰਸਪਾਇਰ ਹੋਇਆ, ਬ- ਬੱਚਿਆਂ ਨੇ ਦੇਖੀ ਆਪਣਾ ਟੈਲੈਂਟ ਵੀ ਵਿਖਾਇਆ, ਉਹਨੂੰ ਦੇਖ ਕੇ ਉਹਨਾਂ 'ਚ ਮੋਟੀਵੇਸ਼ਨ ਵੀ ਆਊਗੀ ਤੇ ਜੋ ਇਹਦੇ ਯੋਗੇ ਦੇ ਫਾਇਦੇ ਆ ਉਹ ਵੀ ਸਾਰਿਆਂ ਨੇ ਦੱਸੇ ਆ ਤੇ ਇਸ ਇਹ ਚੀਜ਼ ਜਿਹੜੀ ਯੂਥ ਨੂੰ ਬਹੁਤ ਇੰਸਪਾਇਰ ਕਰਦੀ ਹੈ।
ਸਾਡਾ ਸੀਨੀਅਰ ਡਾਕਟਰ ਆ, ਅੱਸੀ ਪਲੱਸ ਏਜ ਉਹਨਾਂ ਦੀ, ਤੇ ਉਹਨਾਂ ਨੇ ਅੱਜ ਯੋਗਾ ਦਿਵਸ ਦੇ ਇੱਥੇ ਪਹੁੰਚ ਕੇ ਆਪਦਾ ਯੋਗਾ ਜਿਹੜਾ। ਸਰ, ਕਿੱਦਾਂ ਚੀਜ਼ ਨੂੰ ਦੇਖਦੇ ਹੋ ਜੇ ਤੁਹਾਡੀ ਅੱਸੀ ਪਲੱਸ ਏਜ ਲੱਗਦੀ ਹੈ ਜਿਹੜੀ ਹੈਗੀ ਆ, ਤੇ ਇਹ ਚੀਜ਼ ਨੂੰ ਤੁਸੀਂ ਕਿੱਦਾਂ ਅਗਲੇ ਨੌ- ਨੌਜਵਾਨਾਂ ਨੂੰ ਜਿਹੜਾ ਉਹ ਮੋਟੀਵੇਟ ਕਰਦੇ ਹੋ?
ਜੀ, ਤੁਹਾਡਾ ਬਹੁਤ ਧੰਨਵਾਦ ਹੈ ਜਿੰਨਾ ਤੁਸੀਂ ਇੱਥੇ ਆ ਕੇ ਯੋਗਦਾਨ ਪਾਇਆ। ਤੇ ਜੇਕਰ ਜੁੜੇ ਰਹੋ ਯੋਗੇ ਨਾਲ ਤੇ ਇਹਦੇ ਚ ਉਮਰ ਦਾ ਕੋਈ ਹਿਸਾਬ ਨਹੀਂ।
ਬੰਦਾ ਹਰ
ਦੇਖਿਆ ਜਾਵੇ ਤੁਹਾਡੀ ਫਿਟਨੈਸ ਜਿਹੜੀ ਹਜੇ ਨੌਜਵਾਨਾਂ ਵਾਲੀ ਹੈਗੀ ਹੈ।
ਹਰ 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 ਟਾਈਮ ਦੇ ਉੱਤੇ ਬੰਦਾ ਯੰਗ ਹੀ ਰਹਿੰਦਾ ਤੇ ਸਾਨੂੰ ਵੇਖ ਕੇ ਹੋ ਸਕਦਾ ਜਿਹੜੀ ਨਵੀਂ ਪਨੀਰੀ ਆਈ ਹੈ, ਇਹ ਸੁਧਰ ਜਾਵੇ ਤੇ ਯੋਗੇ ਦੇ ਨਾਲ ਜੁੜਨ, ਆਪਦੇ ਘਰੇ ਮਿਹਨਤ ਕਰਨ ਤੇ ਆਪਦਾ ਵਧੀਆ ਰੈਪੂਟੇਸ਼ਨ ਬਣਦਾ, ਨਸ਼ਿਆਂ ਤੋਂ ਬਾਹਰ ਆਉਣ।
ਸਰ, ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਯੋਗਾ ਕਰਵਾਇਆ ਹੈਗਾ, ਤੁਸੀਂ ਸੀਨੀਅਰ ਰਹੇ ਹੋ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਗੁਰੂ ਹੈ ਜੀ ਰਾਧੇ ਸ਼ਾਮ ਬਠਿੰਡਾ ਦਾ, ਜੋ ਮੈਨੂੰ ਜੇਲ੍ਹ ਚ ਆ ਕੇ ਬਠਿੰਡਾ ਜੇਲ੍ਹ ਦੇ ਵਿੱਚ ਕਰਾਉਂਦਾ ਰਿਹਾ ਸੀ ਆ ਕੇ। ਇਹ ਮੈਂ ਸਾਰਾ ਕੰਮ ਜੇਲ੍ਹ ਸੁਪਰਡੈਂਟਾਂ ਦੀ ਮਿਹਰਬਾਨੀ ਨਾਲ, ਫਰੀਦਕੋਟ ਸੀਗੇ ਸੁਪਰਡੈਂਟ ਔਰ ਬਠਿੰਡੇ ਸੀਗੇ ਗਰਗ, ਉਹਨਾਂ ਦੀ ਰਹਿਨਮਾਈ ਦੇ ਹੇਠ ਮੈਂ ਸਾਰਾ ਕੁਝ ਸਿੱਖਿਆ ਇਹ। ਤੇ ਉਸ ਤੋਂ ਬਾਅਦ ਮੈਂ ਵੀ ਜਿੰਨੇ ਵੀ ਗੈਂਗਸਟਰ ਜੇਲ੍ਹਾਂ ਦੇ ਵਿੱਚ ਹਨ ਬੰਦ, ਉਹਨਾਂ ਭਰਾਵਾਂ ਨੂੰ ਵੀ ਅਪੀਲ ਕਰਦਾ ਵੀ ਉਹ ਯੋਗ ਨਾਲ ਜੁੜ ਕੇ ਆਵੇ ਦੀ ਕੋਈ ਦੁਸ਼ਮਣੀਆਂ ਭੁੱਲਣ ਔਰ ਰਿਹਾ ਹੋ ਕੇ ਜੇਲ੍ਹਾਂ 'ਚ ਬਾਹਰ ਆਉਣ। ਜੋ ਬੰਦੀ ਸਿੰਘ ਹੈ ਜੇਲ੍ਹਾਂ ਦੇ ਵਿੱਚ ਬੰਦ ਹੈ, ਉਹ ਵੀ ਮੈਡੀਟੇਸ਼ਨ ਵਗੈਰਾ ਕਰਕੇ ਪਰਮਾਤਮਾ ਉਹਨਾਂ ਨੂੰ ਜਲਦੀ ਬਾਹਰ ਆਉਣ ਦਾ ਮੌਕਾ ਦੇਵੇ ਔਰ ਮ- ਬਾਹਰ ਆ ਕੇ ਉਹ ਚੰਗੇ ਕੰਮ ਕਰਨ ਆ ਗਏ। ਤੇ ਬੰਦਾ ਕਦੇ ਵੀ ਬੁੱਢਾ ਨਹੀਂ ਹੁੰਦਾ, ਬੰਦਿਆਂ ਨੂੰ ਤਣਾਅ ਮੁਕਤ ਰਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ। ਦੁੱਖ ਸੁੱਖ ਆਉਂਦੇ ਰਹਿੰਦੇ ਆ, ਜੇ ਆਪਾਂ ਯੋਗ ਨਾਲ ਜੁੜੇ ਰਹਾਂਗੇ ਆਪਾਂ ਨੂੰ। ਮੈਂ ਨੌਂ ਸਾਲ ਜੇਲ੍ਹ ਕੱਟੀ ਹੈ, ਮੈਨੂੰ ਨੌਂ ਸਾਲ ਨੌਂ ਦਿਨਾਂ ਵਰਗੇ ਲੱਗੇ ਆ ਜੀ। ਮੈਂ ਯੋਗ ਨਾਲ ਜੁੜਿਆ ਕਰਕੇ ਮੈਨੂੰ ਕੋਈ ਵੀ ਕਿਸੇ ਚੀਜ਼ ਦਾ ਮਹਿਸੂਸ ਨਹੀਂ ਹੋਇਆ। ਅੱਜ ਗੁਰੂ ਦੀ ਕਿਰਪਾ, ਮੈਂ ਇੱਥੇ ਵਿਚਰਦਾ ਸਾਧਕ ਜਾ ਕੇ, ਜਦੋਂ ਵਿਹਲਾ ਹੁੰਦਾ ਉਹਦਾ ਕੰਮ ਛੱਡ ਕੇ ਆਉਂਦਾ ਇੱਥੇ। ਤੇ ਮੈਂ ਇਹ ਬੱਚਿਆਂ ਨੂੰ ਵੀ ਨਸ਼ੇ ਤੋਂ ਰਹਿਤ ਹੋ ਕੇ ਇਹ ਕੰਮ ਕਰਨ, ਇਹ ਲੱਗਣ। ਸਾਡੀ ਜਿੱਥੇ ਲੋੜ ਹੈ, ਸਾਡੀ ਟੀਮ ਆ ਪੂਰੀ, ਅਸੀਂ ਉੱਥੇ ਆ ਕੇ ਉਹਨਾਂ ਨੂੰ ਸਿਖਾਵਾਂਗੇ ਵੀ ਆ ਕੇ, ਜਿੱਥੇ ਸਾਨੂੰ ਬੁਲਾਉਣ ਤਾਂ ਅਸੀਂ ਉੱਥੇ ਜਾਵਾਂਗੇ।
ਸਰ ਨੇ ਸੀਨੀਅਰ ਜਿਹੜੇ ਇੱਥੇ ਦੇ ਅਮ, ਬੱਚਿਆਂ ਨੂੰ ਸਿਖਲਾਈ ਦੇ ਰਹੇ ਅ, ਫੌਜੀ ਸਾਹਿਬ ਨੇ, ਰਿਟਾਇਰਮੈਂਟ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿੱਦਾਂ ਦੇਖਦੇ ਹੋ ਸਰ, ਜਿਹੜਾ ਤੁਸੀਂ ਅੱਜ ਬੱਚਿਆਂ ਨੂੰ ਇੱਕ ਤਾਂ ਫ੍ਰੀ ਕਾਸਟ ਦੀ ਜਿਹੜਾ ਤੁਸੀਂ ਇੱਥੇ ਟ੍ਰੇਨਰ ਦਿੰਦੇ ਹੋ, ਫੌਜ ਦੇ ਵਿੱਚ ਤੁਸੀਂ ਰਿਟਾਇਰਮੈਂਟ ਹੋਏ, ਕਿੱਦਾਂ ਅੱਜ ਤੁਸੀਂ ਯੋਗਾ ਦਿਵਸ ਵੀ ਮਨਾਇਆ ਗਿਆ, ਕਿੱਦਾਂ ਇਸ ਚੀਜ਼ ਨੂੰ ਮੇਨਟੇਨ ਕਰਦੇ ਹੋ?
ਅੱਛਾ, ਮੈਂ ਨਾ ਮੈਂ ਚਾਹੁੰਦਾ ਸੀਗਾ ਕਿ ਆਪਣੇ ਇਸ ਇਲਾਕੇ ਦੇ, ਸਾਦਿਕ ਇਲਾਕੇ ਦੇ ਬੱਚੇ ਇਸ ਚੀਜ਼ ਨਾਲ ਜੁੜਨ, ਕਿਉਂਕਿ ਆਪਣੇ ਕੋਲੇ ਹੈ ਹੀ ਨਹੀਂ ਹੈ ਗਰਾਊਂਡ ਹੈਗਾ ਆਪਣੇ ਕੋਲੇ, ਕਰਨ ਵਾਲਾ ਕੋਈ ਅੱਗੇ ਆਉਣ ਵਾਲਾ ਹੈ ਹੀ ਨਹੀਂ ਸੀਗਾ। ਤਾਂ ਇਹ ਕੋਸ਼ਿਸ਼ ਸੀਗੀ ਮੇਰੀ, ਇੱਕ ਯੋਗਾ ਦਿਵਸ ਚਲੋ ਵਧੀਆ ਚੀਜ਼ ਹੈ ਕਿ ਆਇਆ ਤਾਂ ਆਪਾਂ ਉਸ ਚੀਜ਼ ਨੂੰ ਲੈ ਕੇ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹਨਾਂ ਨੂੰ ਨਾਲ ਲੈ ਕੇ, ਬੱਚਿਆਂ ਨੂੰ ਨਾਲ ਲੈ ਕੇ ਆਪਾਂ ਇੱਕ ਅ, ਅ, ਉਹ ਉਪਰਾਲਾ ਕੀਤਾ। ਬਾਕੀ ਜਿਹੜੀ ਚੀਜ਼ ਆ ਕਿ ਆਪਾਂ ਤੰਦਰੁਸਤ ਰਹਿ ਸਕਦੇ, ਯੋਗਾ ਦਿਵਸ ਵਾਸਤੇ ਸਪੈਸ਼ਲ ਕਿ ਆਪਾਂ ਤੰਦਰੁਸਤ ਰਹਿ ਸਕਦੇ ਆ, ਆਪਣੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਉਹਦੇ ਚ ਕਿ ਆਪਾਂ ਆਪਾਂ ਕੋਈ ਮੈਡੀਸਨ ਲੈ ਲਈ, ਕੁਝ ਵੀ ਲੈ ਲਈਏ, ਤਾਕਤਵਰ ਵੀ ਹੋ ਸਕਦੇ ਆ। ਬਟ ਜਿਹੜੀ ਯੋਗ ਚੀਜ਼ ਹੈ ਜਾਂ ਫਿਜ਼ੀਕਲ ਐਕਟੀਵਿਟੀ ਹੈ ਜਿਹੜੀ, ਇਹ ਚੀਜ਼ਾਂ ਇਹ ਆਪਾਂ ਨੂੰ ਸਦਾ ਬਹਾਰ ਆ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂਗਾ। ਤੁਸੀਂ ਕਰੋ, ਤੁਹਾਨੂੰ ਇਹਦਾ ਬੈਨੀਫਿਟ ਮਿਲੂਗਾ। ਬਹੁਤ ਵਧੀਆ ਚੀਜ਼ ਹੈ ਇਹ ਤੇ ਮੈਂ ਤਾਂ ਕਹਿੰਦਾ ਕਿ ਸਾਰਿਆਂ ਨੂੰ ਕਿ ਹਾਂ ਵੀ ਗਰਾਊਂਡ ਨਾਲ ਜੁੜੋ।
ਅੱਜ ਕੱਲ੍ਹ ਦੇਖਿਆ ਨੌਜਵਾਨ ਜਿਹੜੇ ਆ, ਕੁਝ ਲੜਕੀਆਂ ਵੀ ਹੈਗੀਆਂ ਜਿਹੜੇ ਦਲਦਲ ਦੇ ਨਸ਼ਿਆਂ ਦੇ ਵਿੱਚ ਵੜਦੇ ਪਏ ਆ, ਉਹ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਅੱਛਾ ਬਈ, ਇਹ ਤਾਂ ਨਾ ਚੀਜ਼ ਆਪਣੇ ਮਾਈਂਡ ਸੈਟ ਦੇ ਉੱਤੇ ਹੈ। ਜੇ ਆਪਾਂ ਇਹੋ ਜਿਹੀ ਚੀਜ਼ ਨਾਲ ਆਪਾਂ ਗਰਾਊਂਡ ਵਰਕ ਦੇ ਨਾਲ ਜੁੜਦੇ ਆਂ, ਸਵੇਰ ਆਪਾਂ ਨੂੰ ਅਗਰ ਉੱਠਦੇ ਆਂ ਤਾਂ ਆਪਣੇ ਦਿਮਾਗ ਦੇ ਵਿੱਚ ਹੋਵੇ ਕਿ ਮੈਂ ਗਰਾਊਂਡ ਦੇ ਵਿੱਚ ਜਾਣਾ, ਤੇ ਉਹ ਬੰਦਾ ਨਸ਼ੇ ਵਾਲੇ ਪਾਸੇ ਜਾਂਦਾ ਹੀ ਨਹੀਂਗਾ, ਕਿਉਂਕਿ ਉਹਨੂੰ ਪਤਾ ਕਿ ਅਗਰ ਨਸ਼ਾ ਕਰੂੰਗਾ ਤਾਂ ਮੈਥੋਂ ਗਰਾਊਂਡ ਦੇ ਵਿੱਚ ਪਰਫਾਰਮ ਨਹੀਂ ਕੀਤਾ ਜਾਣਾਗਾ।
ਤਾਂ ਇਹ ਚੀਜ਼ ਉਹਨਾਂ ਬੱਚਿਆਂ ਵਾਸਤੇ ਆ ਜਿਹੜੇ ਹੁਣ ਛੋਟੇ ਬੱਚੇ, ਜਿਹੜੇ ਆਪਾਂ ਜਿਹੜੇ ਲੱਗ ਗਏ ਨਸ਼ੇ 'ਚ, ਉਹਨਾਂ ਨੂੰ ਤਾਂ ਆਪਾਂ ਰੋਕ ਨਹੀਂ ਸਕਦੇ ਗੇ। ਪਰ ਜਿਹੜੇ ਬੱਚੇ ਹੁਣ ਸਟਿਲ ਬੱਚੇ ਛੋਟੇ ਆ, ਬਾਰਾਂ ਪੰਦਰਾਂ ਸਾਲ ਜਿਨ੍ਹਾਂ ਦੀ ਉਮਰ ਹੈ, ਜਿਹੜੇ ਹਜੇ ਬੱਚੇ ਹੋਏ ਆ, ਉਹਨਾਂ ਨੂੰ ਉਹਨਾਂ ਦੇ ਘਰਦਿਆਂ ਨੂੰ, ਪੇਰੈਂਟਸ ਨੂੰ ਚਾਹੀਦਾ ਕਿ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜੋ ਤੇ ਆਪਾਂ ਉਹ ਕੀ ਅੱਗੇ ਬੱਚਿਆਂ ਨੂੰ ਉਹ ਕਿਸੇ ਗਲਤ ਸੰਗਤ 'ਚ ਨਾ ਪੈਣ, ਕਿਉਂਕਿ ਜਿਹੜੀ ਇੱਥੇ ਬੱਚੇ ਆਉਣਗੇ ਉਹ ਚੰਗੇ ਹੀ ਆਉਣਗੇ ਤੇ ਉਹਨਾਂ ਦਾ ਮਾਈਂਡ ਸੈਟ ਬਾਕੀ ਬੱਚਿਆਂ ਨਾਲੋਂ ਵਧੀਆ ਹੋਊਗਾ।
ਹੋਰ ਬੱਚਿਆਂ ਨਾਲ ਵੀ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ ਸੀ ਕੱਟ ਕਰਦੇ ਕਰਦੇ ਕਿਵੇਂ ਯੋਗਾ ਦਿਵਸ ਦਾ ਦਿਨ ਰਿਹਾ ਹੈ, ਕਿੱਦਾਂ ਤੁਸੀਂ ਆਪਰੇਸ਼ਨ। ਬੇਟਾ, ਕੀ ਨਾਂ?
ਜੈਸਮੀਨ ਕੌਰ।
ਕਿੱਦਾਂ ਦੇਖਦੇ ਹੋ ਤੁਸੀਂ ਅੱਜ ਯੋਗਾ ਕੀਤਾ ਗਾ, ਸ਼ਾਮ ਨੂੰ ਤੁਸੀਂ ਰੂਟੀਨ 'ਚ ਇੱਥੇ ਆਉਣੇ, ਗਰਾਊਂਡ ਦੇ ਵਿੱਚ ਆਉਣੇ, ਤੇ ਕਿੱਦਾਂ ਮੋਟੀਵੇਟ ਕਰਦੇ ਜਿਹੜੇ ਇੱਥੇ ਸਰ ਤੁਹਾਡੇ?
ਜੀ, ਬਹੁਤ ਜ਼ਿਆਦਾ ਕਰਦੇ ਆ ਮੋਟੀਵੇਟ, ਤੇ ਜੀ ਸਾਡੇ ਲਈ ਇਹ ਸਾਰਾ ਕੁਝ ਇਹ ਸਾਡਾ ਸਨਮਾਨ ਆ। ਇਹ ਸਾਡੇ ਸਰ ਜਿਹੜੇ ਨੇ, ਉਹ ਸਾਨੂੰ ਇੰਨਾ ਵਧੀਆ ਕਰਵਾਉਂਦੇ ਨੇ, ਸਾਨੂੰ ਲੱਗਦਾ ਨਹੀਂ ਵੀ ਅਸੀਂ ਕੁਛ ਕਰ ਰਹੇ ਹਾਂ, ਇੰਨਾ ਵਧੀਆ ਕਰਵਾਉਂਦੇ।
ਤੁਸੀਂ ਕਿੱਦਾਂ ਦੇਖਦੇ ਹੋ ਬੱਚਾ?
ਸਰ, ਕੀ ਬੋਲਾਂ?
ਬੇਟਾ, ਕੀ ਨਾਂ?
ਫਤਿਹ ਸਿੰਘ ਢਿੱਲੋਂ।
ਬੇਟਾ, ਕਿੱਦਾਂ ਦੇਖਦੇ ਹੋ ਅੱਜ ਯੋਗਾ ਕੀਤਾ ਗਾ, ਯੋਗਾ ਦਿਵਸ ਸੀਗਾ ਮਨਾਇਆ ਗਿਆ, ਕਿੱਦਾਂ ਇਸ ਚੀਜ਼ਾਂ ਨੂੰ ਦੇਖਦੇ? ਛੋਟੇ ਬੱਚੇ ਜਿਹੜੇ ਹੋਰ ਆ, ਉਹਨਾਂ ਨੂੰ ਮੋਟੀਵੇਟ ਕਿੱਦਾਂ ਕਰਦੇ ਤੁਸੀਂ?
ਬਹੁਤ ਵਧੀਆ ਕਰਾਉਂਦੇ ਆ ਪਾਪਾ ਤੇ ਸਰ ਬਹੁਤ ਵਧੀਆ ਕਰਾਉਂਦੇ ਆ ਤੇ ਛੋ ਤੇ ਛੋਟੇ ਬ- ਤੇ ਸਾਰਿਆਂ ਨੂੰ ਜੁੜਨਾ ਚਾਹੀਦਾ ਸਾਡੇ ਨਾਲ ਤੇ ਸਾਰੇ ਬੱਚਿਆਂ ਨੂੰ ਬਹੁਤ ਮੋਟੀਵੇਟਸ ਮੋਟੀਵੇਸ਼ਨ ਨਾਲ ਕਰਾਉਂਦੇ ਆ।
ਪਾਪਾ ਨਹੀਂ ਕਹਿਣਾ, ਸਰ। ਬੇਟਾ, ਕਿੱਦਾਂ ਦੇਖਦੇ ਜੀ?
ਇਸ ਚੀਜ਼ ਨੂੰ ਵੀ ਸਰ ਆ ਜਿਹੜੇ ਉਹ ਆਪਾਂ ਨੂੰ ਵਧੀਆ ਫਿੱਟ ਰੱਖਦੇ ਆ। ਯੋਗਾ ਦੇ ਨਾਲ ਆਪਾਂ ਵਧੀਆ ਫਿੱਟ ਰਹਿੰਦੇ ਹਾਂ ਅਤੇ ਇਹ ਆਪਾਂ ਨੂੰ ਹਾਰਡ ਵਰਕਿੰਗ ਦਾ ਦੱਸਦੇ ਆ ਸਕਸੈਸਫੁਲ ਹੋਣ ਲਈ ਬਸ।
ਸਾਡੇ ਵੱਲੋਂ ਮੈਂ ਦੱਸਿਆ ਕਿ ਫਿੱਟ ਰਹਿਣ ਵਾਸਤੇ ਯੋਗਾ ਜਿਹੜਾ ਜ਼ਰੂਰੀ ਬਹੁਤ ਹੈ। ਗੱਲਬਾਤ ਕੀਤੀ ਛੋਟੇ ਬੱਚਿਆਂ ਨਾਲ, ਉਹਨਾਂ ਨੇ ਵੀ ਦੱਸਿਆ, ਜਿਹੜੇ ਸੀਨੀਅਰ ਸੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਸਾਡੇ ਨਾਲ ਇੱਕ ਹੋਰ ਨੌਜਵਾਨ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕਿੱਦਾਂ ਦੇਖਦੇ ਬੇਟਾ ਇਸ ਚੀਜ਼ਾਂ ਨੂੰ ਤੁਸੀਂ?
ਇਸ ਚੀਜ਼ ਨੂੰ ਬਹੁਤ ਵਧੀਆ ਦੇਖਦੇ ਹਾਂ ਜੀ। ਇਹਦੇ ਨਾਲ ਬਹੁਤ ਫਿੱਟ ਰਹਿੰਦੇ ਹਾਂ। ਆਪਾਂ ਨੂੰ ਰੋਜ਼ ਕਰਨਾ ਚਾਹੀਦਾ। ਸਾਡੇ ਕੋਚ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਕਰਾਉਂਦੇ ਆ ਜੀ।
ਇਹ ਸੀ ਛੋਟੇ ਬੱਚਿਆਂ ਨੇ ਆਪਦੇ ਵੱਲੋਂ ਜਿਹੜਾ ਸੀ ਜੋ ਵੀ ਜਿੰਨਾ ਸੀ ਇਹਨਾਂ ਨੇ ਆਪਦੇ ਵੱਲੋਂ ਦੱਸਿਆ ਸੀ, ਫਿਟਨ ਫਿਟਨੈਸ ਰਹਿਣ ਵਾਸਤੇ ਜਿਹੜਾ ਆਪਦਾ ਯੋਗਾ ਦਿਵਸ ਮਨਾਇਆ, ਸ਼ਾਮ ਨੂੰ ਜਿਹੜੀ ਫਿਰ ਟ੍ਰੇਨ ਆ ਜਿਹੜੀ ਅਸੀਂ ਕਰਦੇ ਰਹਿੰਦੇ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।